ਕਪੂਰਥਲਾ ਦੇ ਸੀਨਪੁਰਾ ਇਲਾਕੇ ਦੇ ਵਿੱਚ ਉਸ ਵੇਲੇ ਅਜਿਹਾ ਦਰਦਨਾਕ ਸੀਨ ਬਣ ਗਿਆ, ਜਦੋਂ ਇੱਕ ਕੈਨੇਡਾ ਤੋਂ ਆਈ ਮਹਿਲਾ ਦੇ ਘਰ ਦੇ ਵਿੱਚ ਜਾ ਕੇ ਮੁੰਡੇ ਨੇ ਤਾੜ-ਤਾੜ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਿਆ ਜਾ ਰਿਹਾ ਸੀ ਕਿ 1 ਜਨਵਰੀ ਨੂੰ ਹੀ ਉਸਨੇ ਆਪਣੇ ਸੈਲੂਨ ਦੀ ਸ਼ੁਰੂਆਤ ਕੀਤੀ ਸੀ ਅਤੇ ਇਹ ਦੋ ਅਣਪਛਾਤੇ ਮੁੰਡੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਬਾਹਰ ਖੜਦਾ ਤੇ ਇੱਕ ਅੰਦਰ ਜਾ ਕੇ ਦਾਖਲ ਹੋ ਕੇ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ਮ੍ਰਿਤਕਾ ਹੇਮਪ੍ਰੀਤ ਕੌਰ, ਜਿਸ ਨੂੰ ਗੋਲੀਆਂ ਵੱਜੀਆਂ ਤੇ ਮੌਤ ਹੋ ਗਈ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਿਵੇਂ ਇਹ ਅੰਦਰ ਦਾਖਲ ਹੋ ਕੇ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ।
ਜਾ ਕੇ ਆਏ ਆ ਹੁਣ।
ਰਾਤੀ ਤੇ ਸਾਡੇ ਨਾਲ ਓਪਨਿੰਗ ਕੀਤੀ ਉਹਨੇ ਆਪਣੇ ਸਲੂਨ ਦੀ।
ਓਪਨਿੰਗ ਕੀਤੀ ਉਹਨਾਂ ਨੇ, ਸਲੂਨ ਦਾ ਕੰਮ ਖੋਲਿਆ ਆ।
ਸਲੂਨ ਦਾ ਘਰੇ ਕੰਮ ਕੀਤਾ ਨਾ, ਸਾਡੇ ਨਾਲ ਕੇਕ ਕੱਟਿਆ ਰਾਤੀ, ਬੜਾ ਸੋਹਣਾ ਸਾਡੇ ਨਾਲ ਸੀਗੀ, ਹੱਸਦੀ ਖੇਡਦੀ ਸੀ।
ਬੇਟੀ ਮੇਰੀ ਨਾਲ ਇਹਨਾਂ ਨੇ ਬੜੀ ਸੋਹਣੀ ਸੀ। ਮੈਨੂੰ ਉਹ ਆਹ ਕੰਮ ਹੋਣ ਤੋਂ ਪਹਿਲਾਂ ਮੈਨੂੰ ਅੱਧਾ ਘੰਟਾ ਫੋਨ ਆਇਆ ਪਹਿਲੋਂ ਵੀ ਭਾਬੀ ਜੀ ਮੈਗੀ ਬਣਾ ਕੇ ਮੈਨੂੰ ਦੇ ਜਾਓ।
ਭਾਬੀ ਵੀ ਮੈਗੀ ਬਣਾ ਜੇ।
ਵੀ ਮੈਂ ਕਿਹਾ ਮੈਂ ਹੁਣੀ ਕੰਮ ਡਿਊਟੀ ਤੋਂ ਆਈ ਆ ਤੇ ਮੈਨੂੰ ਚਾਹ ਪੀ ਲੈਣ ਦੇ ਰਾਜੇ, ਮੈਂ ਆਉਂਦੀ ਆ। ਤੇ ਉਸ ਤੋਂ ਬਾਅਦ ਹੀ ਆ ਚੌਂਕ 'ਚ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ। ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ, ਜਦੋਂ ਬਾਹਰ ਆਏ ਫਿਰ ਪਤਾ ਲੱਗਾ।
ਮਤਲਬ ਕਿ ਕੱਲ੍ਹ ਹੀ ਇਹਨਾਂ ਨੇ ਆਪਣਾ ਸਲੂਨ ਦਾ ਕੰਮ ਸ਼ੁਰੂ ਕੀਤਾ ਸੀ ਕੱਲ੍ਹ ਹੀ।
ਤੇ ਪਤਾ ਲੱਗਾ ਵੀ ਹੇਮਾ ਕੱਲ ਹੀ ਹਜੇ
ਕੱਲ੍ਹ ਹੀ ਕੀਤਾ ਸੀ, ਕੱਲ੍ਹ ਹੀ।
ਇਹ ਕਿੱਥੇ ਖੋਲਿਆ, ਕਿੱਥੇ ਸੀ?
ਆਹ ਤੇ ਅੰਦਰ ਖੋਲਿਆ ਵੀ ਉਹਨਾਂ ਨੇ ਅੰਦਰ ਹੀ ਹਜੇ ਸਟਾਰਟ ਹੀ ਕੀਤਾ ਸੀ ਮੇਰੀ ਬੇਟੀ ਨਾਲ।
ਘਰੇ ਹੀ ਅੰਦਰ ਹੀ ਉਹ ਸਮਾਨ ਉੱਤੇ ਪਿਆ। ਉਹਨਾਂ ਨੇ ਇਹਨਾਂ ਦੀ ਬੇਟੀ ਨਾਲ ਜਾਣੀ ਕਿ ਉਹਨਾਂ ਨੇ ਕੱਲ ਇਹਨਾਂ ਇਹਦੇ ਨਾਲ ਸਟਾਰਟ ਕੀਤਾ ਸੀ।
ਇਹ ਹਜੇ ਕਲਾਸ ਲਾ ਕੇ ਗਈ, ਇੱਕ ਇੱਕ ਕਲਾਇੰਟ ਨੂੰ ਸਿਖਾਉਂਦੀ ਪਈ ਸੀਗੀ। 10 ਵਜੇ ਨਾਲ ਆਏ ਤੁਸੀਂ, ਮੈਂ ਡਿਊਟੀ ਤੇ ਸੀ।
ਇਹ ਕਲਾਂਟ ਕਰਕੇ ਗਈ ਹਜੇ।
ਇਹ 1 ਵਜੇ ਗਏ, ਉਹਨਾਂ ਕੁੜੀ ਨੂੰ ਸਿਖਾ ਕੇ ਪੁੱਛ ਕੇ ਗਏ, ਭੂਆ ਜੀ ਤੁਸੀਂ ਕੁਝ ਖਾਣਾ।
ਅੱਛਾ, ਡਿਵੋਰਸ ਹੋਇਆ ਹੋਇਆ ਸੀਗਾ?
ਉਹਨਾਂ ਦਾ ਡਿਵੋਰਸ ਹੋਇਆ ਹੈ।
ਕਿੰਨੀ ਦੇਰ ਤੋਂ?
ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਭਾਰੀ ਦਹਿਸ਼ਤ ਫੈਲ ਗਈ ਅਤੇ ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਮੁਹੱਲਾ ਵਾਸੀਆਂ ਨੇ ਦੱਸਿਆ ਹੈ ਕਿ ਇੱਕੋ ਦਮ ਗੋਲੀਆਂ ਚੱਲਣ ਦੀ ਆਵਾਜ਼ ਆਈ ਤਾਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ।
ਵੀਰ ਕੋ
ਸੁਖਬੀਰ ਕੌਰ। ਤੇ ਜਿਹਦੇ ਗੋਲੀਆਂ ਮਾਰੀਆਂ ਉਹ ਤੁਹਾਡੀ ਕੀ ਲੱਗਦੀ ਸੀ?
ਆਪਣੀ ਬੇਟੀ ਲਾਈ, ਦਰਾਣੀ ਦੀ ਗੁੱਡੀ ਹੈ।
ਦਰਾਣੀ ਨੂੰ। ਕੀ ਨਾਂ ਕੀ ਸੀਗਾ?
ਹਾਂਜੀ, ਹੇਮਪ੍ਰੀਤ।
ਕਿੰਨੇ ਕੁ ਸਾਲ ਦੀ ਸੀ ਉਹ?
40-42 ਸਾਲ ਦੀ ਹੈ।
ਤੇ ਇਹ ਕੌਣ ਬੰਦੇ ਕੌਣ ਸੀ ਆਏ ਜਿਹੜੇ ਗੋਲੀ ਮਾਰ?
ਬੰਦੇ ਜਿਹੜੇ ਆਏ ਸੀ ਨਾ ਪਿੱਛੋਂ, ਇੱਧਰ ਦੁਕਾਨਾਂ ਵੱਲੋਂ ਆਏ ਸੀਗੇ।
ਹਾਂ
ਮੈਂ ਆਪਣੇ ਬੂਹੇ ਦਰਵਾਜ਼ੇ ਮੂਹਰੇ ਬੈਠੀ ਆ।
ਹਾਂ
ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਹੇਮਾ ਬਾਹਰ ਲੰਗਰ ਲੱਗਾ ਆ ਤੇ ਤੂੰ ਆ ਜਾ ਦੁੱਧ ਪੀਏ।
ਹਾਂ ਹਾਂ
ਕਹਿੰਦੀ ਮੈਂ ਨਹੀਂ ਤਾਈ ਆਉਣਾ, ਨਾ ਮੈਂ ਦੁੱਧ ਪੀਣਾ ਨਾ ਮੈਂ ਆਉਣਾ।
ਹਾਂ
ਉਹ ਤੋਂ ਥੋੜ੍ਹਾ ਚਿਰ ਪਹਿਲਾਂ ਮੈਂ ਬਾਹਰ ਆਈ ਤੇ ਬਾਹਰ ਤੋਂ ਜਦੋਂ ਆਈ ਬਾਹਰ, ਮੈਂ ਕਿਹਾ ਹੇਮਾ ਰੋਟੀ ਖਾਧੀ?
ਹਾਂ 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 ਹਾਂ
ਕਹਿੰਦੀ ਤਾਈ ਮੈਂ ਨਹੀਂ ਖਾਣੀ। ਮੈਂ ਇੱਕ ਪਿੰਨੀ ਖਾਧੀ ਤੇ ਦੁੱਧ, ਬਸ ਇੰਨੀਆਂ ਗੱਲਾਂ। ਜੇ ਮੈਂ ਵੀ ਆਇਆ ਤੇ ਮੈਂ ਵੀ ਨਾਲ ਹੀ ਜਾਣਾ ਸੀ, ਮੈਂ ਸਾਗ ਲੈਣ ਆਉਣਾ ਸੀਗਾ।
ਹਾਂ। ਇਹ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ, ਇੱਕ ਨੇ ਦਰਵਾਜ਼ੇ ਸਾਡੇ ਤੋਂ ਅੱਗੇ ਗਾਂਹ ਗੇਟ ਤੇ ਮੋਟਰਸਾਈਕਲ ਲਾਤਾ।
ਹਾਂ
ਇਹ ਜਿਹੜਾ ਬੰਦਾ ਆਇਆ ਸੀ ਬਾਹਰੋਂ ਤੇ ਇਹਦੇ ਇੱਥੇ ਏਦਾਂ ਮਫਲਰ ਕੀਤਾ ਆ ਤੇ ਇੱਥੇ ਬੈਕ ਸਾਈਡ ਪਾਇਆ ਸੀਗਾ।
ਹਾਂ। ਅੱਛਾ, ਹੇਮਾ ਵਾ ਜਿਹੜੀ ਇਹ ਮੈਰਿਡ ਸੀ?
ਉਹ ਮੋਟਰਸਾਈਕਲ ਤੇ। ਹਾਂਜੀ।
ਤੇ ਕਿੰਨੇ ਕਿੰਨੇ ਬੱਚੇ ਕਿੰਨੇ ਸੀ ਇਹਦੇ?
ਅੱਛਾ, ਤੇ ਇਹ
ਬੱਚੇ ਇਹਨਾਂ ਦਾ ਇੱਕ ਬੇਟਾ ਉਹ ਇੰਗਲੈਂਡ 'ਚ, ਕੈਨੇਡਾ 'ਚ ਹੋ ਕੇ ਆਏ, ਡੇਢ ਮਹੀਨਾ ਹੀ ਹੋਇਆ।
ਤੇ ਬੱਚੇ ਨਾਲ ਹੀ ਸੀ ਹੁਣ ਮਾਤਾ ਦੇ?
ਜੀ।
ਬੱਚੇ ਨਹੀਂ, ਬਾਹਰ ਆ ਕੈਨੇਡਾ ਬਾਹਰ।
ਬੱਚੇ ਬਾਹਰ ਆ।
ਅੱਛਾ, ਇਹ ਕਦੋਂ ਆਏ ਆ ਬਾਹਰੋਂ, ਕਦੋਂ ਆਏ?
ਬਾਹਰੋਂ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਹਾਂਜੀ, ਹੋ ਗਿਆ।
ਠੀਕ ਆ। ਤੇ ਬਾਹਰ ਆਣਾ ਜਾਣਾ ਲੱਗਾ ਰਹਿੰਦਾ ਸੀ?
ਬਾਹਰ ਘੱਟ ਜਿੱਦਾਂ ਜਾਂਦੇ ਸੀ, ਬਾਹਰ ਨੇ ਕੰਮ ਵਾਲੀਆਂ ਕੰਮ ਕਰ
ਹਾਂ।
ਨਹੀਂ, ਕੋਈ ਦੁਸ਼ਮਣੀ ਤਾਂ ਨਹੀਂ ਸੀ ਕਿਸੇ ਨਾਲ, ਕੋਈ ਖੁੰਦਕਬਾਜੀ ਜਿਹਦੇ ਕਰਕੇ ਕਹਿ ਲਓ ਕਿ ਉਹ ਗੋਲੀ ਮਾਰ ਕੇ ਗਏ ਆ?
ਜਾਂਦੀਆਂ। ਨਹੀਂ, ਏਦਾਂ ਦਾ ਨਹੀਂ ਸਾਨੂੰ ਹੁਣ ਪਤਾ ਨਹੀਂ।
ਹਾਂ, ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
ਪਰ ਦਰਵਾਜ਼ਾ ਨਹੀਂ ਸੀ ਖੋਲਦੀ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ 3 ਕੁ ਵਜੇ ਸੀ।
3 ਕੁ ਵਜੇ। ਹਾਂ। ਤੇ ਗੋਲੀਆਂ ਮਾਰ ਕੇ ਭੱਜ ਗਏ?
ਨਹੀਂ, ਸਾਨੂੰ ਇੱਕ ਬੰਦਾ ਆਇਆ ਸਰਦਾਰ ਜਿਹਾ, ਮੈਂ ਇੱਕ ਲੋਕੀ ਕਹਿੰਦੇ ਪੁਲਿਸ ਵਾਲਾ ਹੀ ਸੀਗਾ, ਤੇ ਉਹ ਕਹਿੰਦਾ, ਆਂਟੀ, ਤੁਹਾਡੇ ਅੰਦਰ ਕੌਣ ਹੈ?
ਹਾਂ। ਹਾਂ।
ਮੈਂ ਕਿਹਾ, ਸਾਡੀ ਹੇਮਾ। ਮੈਂ ਏਦਾਂ ਕਹਿ ਤਾ।
ਹਾਂ। ਹਾਂ।
ਕਹਿੰਦਾ, ਹੇਮਾ ਆ ਤੇ ਅੰਦਰ ਤੁਹਾਡੇ ਗੋਲੀ ਚੱਲੀ। ਮੈਂ ਕਿਹਾ, ਕਦੋਂ?
ਹਾਂ। ਹਾਂ।
ਮੈਂ ਕਿਹਾ, ਹਾਏ! ਉਹਨੇ ਦਰਵਾਜ਼ਾ ਖਿੱਚਿਆ ਜ਼ੋਰ ਨਾਲ, ਦਰਵਾਜ਼ਾ ਉਹਨੇ ਖੁਲਾ ਲਿਆ।
ਹਾਂ। ਤੇ ਹੇਮਾ ਹੈ ਕਿੱਥੇ ਸੀ ਉਸ ਟਾਈਮ?
ਹੇਮਾ ਬੈਠ ਤੇ ਪਈ।
ਅੱਛਾ, ਕਮਰੇ 'ਚ ਸੀ, ਲੇਟੀ ਹੋਈ ਸੀ।
ਦੁੱਧ ਦਾ ਲੰਗਰ ਲੱਗਾ ਪਿਆ ਸੀ, ਅਸੀਂ ਸਾਰੇ ਬਾਹਰ ਹੀ ਸੀਗੇ ਉੱਥੇ।
ਅੱਛਾ।
ਤੇ ਕਹਿੰਦੇ ਸਵੇਰ ਦੇ ਦੋ ਲੋਕੀ ਬਹੁਤ ਦੇਖਣ ਦੇ ਕਿ ਸਵੇਰ ਦੇ ਤੁਰੇ ਫਿਰਦੇ ਸੀਗੇ ਇੱਥੇ, ਸਵੇਰ ਦੇ ਗੇੜੀਆਂ ਬਹੁਤ ਲਗਾਉਂਦੇ ਸੀ, ਯਾਨੀ ਕਿ ਸ਼ਾਇਦ ਘਰ ਲੱਭਦੇ ਹੋਗੇ, ਨਹੀਂ ਪਤਾ ਉਹ ਕਿਹੜਾ ਵਾ ਘਰ।
ਅੱਛਾ। ਅੱਛਾ।
ਪੁੱਛਿਆ ਵੀ ਆ ਇੱਥੋਂ ਕਿਸੇ ਨੇ
ਤੇ ਪੁੱਛਿਆ ਵੀ ਆ ਕਈਆਂ ਕਈਆਂ ਨੂੰ ਉੱਥੇ ਲੰਗਰ ਖਾਂਦਿਆਂ ਨੂੰ ਕਿਸੇ ਨੂੰ,
ਅੱਛਾ।
ਵੀ ਹੇਮਾ ਦਾ ਘਰ ਕਿਹੜਾ ਆ।
ਜਿਹਨੇ ਲੰਗਰ ਲਾਇਆ ਨਾ ਉਹਦੀ ਸ਼ਕਲ ਦੀਦੀ ਨਾਲ ਮਿਲਦੀ ਆ, ਉਹ ਹਾਈਟ ਹੁਈਟ ਵਗੈਰਾ ਵੀ। ਉੱਥੇ ਉਹਨਾਂ ਦੇ ਬੇਟੇ ਨੂੰ ਪੁੱਛਦੇ ਕਿ ਇਹ ਹੇਮਾ ਵਾ, ਉਹਨਾਂ ਦਾ ਬੇਟਾ ਕਹਿੰਦਾ ਨਹੀਂ ਇਹ ਮੇਰੇ ਮੰਮਾ ਵਾ।
ਅੱਛਾ।
ਤੇ ਪਤਾ ਨਹੀਂ ਵੀ ਕਿਹਦੇ ਕੋ ਪਤਾ ਕੀਤਾ, ਫਿਰ ਇੱਥੇ ਆਏ ਆ ਤੇ ਅੰਦਰ ਦਰਵਾਜ਼ਾ ਪਤਾ ਨਹੀਂ ਖੁੱਲਾ ਪਿਆ ਸੀ ਕਿ ਖੋਲ ਕੇ ਗਏ ਆ। ਫਿਰ ਗੋਲੀ ਚੱਲਣ ਦੀ ਸਿਰਫ ਆਵਾਜ਼ ਆਈ ਆ ਸਾਨੂੰ ਤੇ ਵੀ ਕਹਿੰਦੇ ਗੋਲੀ ਚੱਲ ਗਈ, ਗੋਲੀ ਚੱਲ ਗਈ।
ਮਤਲਬ ਕਿ ਕਹਿਣ ਦਾ ਮਤਲਬ ਕਹਿਣ ਦਾ ਮਤਲਬ ਕਿ ਅੱਛਾ, ਇਹ ਕਿੰਨੇ ਦਿਨ ਤੋਂ ਇਹ ਵੈਰੀਫਾਈ ਕਰਦੇ ਪਏ ਸੀ ਇਨਕੁਆਰੀ?
ਦੋ ਜਣੇ ਸੀਗੇ, ਬਾਈਕ ਤੇ ਸੀਗੇ, ਬਾਈਕ ਤੇ ਬਿਨਾਂ ਨੰਬਰ ਪਲੇਟ। ਇਹ ਕਹਿੰਦੇ ਸਵੇਰ ਤੋਂ ਹੀ ਲੱਗੇ ਹੋਏ ਸੀ ਵਾਈਫਾਈ ਕਰਨ, ਸਵੇਰ ਤੋਂ ਹੀ ਲੱਗੇ ਹੋਏ ਗੇੜੀਆਂ ਆਇਆ ਨੂੰ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਨੋਟਿਸ ਕੀਤਾ।
ਅੱਛਾ, ਇਨਕੁਆਰੀ ਕਰਦੇ ਪਏ ਸੀ ਸਵੇਰ ਤੋਂ, ਤਾਂ ਮੌਕਾ ਲੱਭ ਰਹੇ ਸੀ ਮੌਕਾ।
ਤੇ ਉੱਥੇ ਖੜੇ ਹੋ ਕੇ ਨਾ ਉਹ ਦੁਕਾਨ ਦੇ, ਕਰਿਆਨੇ ਦੀ ਦੁਕਾਨ ਦੇ ਸਾਹਮਣੇ ਥੋੜੀ ਦੇਰ ਪਹਿਲਾਂ ਉਹ ਕੀ ਕਰਦੇ ਹੁੰਦੇ ਆ ਉਹ, ਨਹੀਂ ਨਹੀਂ, ਪਿਸਤੌਲ ਨੂੰ
ਹੂੰ।
ਅੱਛਾ, ਉਹ ਲੋਡ ਕਰਦੇ ਸਵੇਰ ਦੀ ਰੈਕੀ ਕਰ ਰਹੇ।
ਲੋਡ ਕਰਦੇ ਪਏ ਸੀ, ਸੌਰੀ ਲੋਡ ਕਰਦੇ ਪਏ ਸੀ। ਹਾਂ ਹਾਂ, ਰੈਕੀ ਸਵੇਰ ਦੀ ਕਹਿੰਦੇ ਕਰਨ ਦੇ, ਬਹੁਤ ਜਣਿਆਂ ਨੇ ਦੱਸਿਆ ਕਿ ਅਸੀਂ ਸੁਣਿਆ ਕਹਿੰਦੇ ਰੇਕੀ ਸਵੇਰ ਦੀ ਕਰਨ ਦੇ, ਓਪਰੇ ਬੰਦੇ ਦੋ ਫਿਰਦੇ ਪਏ ਆ। ਜਦੋਂ ਉਹਨਾਂ ਨੇ ਉੱਥੇ ਪਿਸਤੌਲ ਉਹ ਕੀਤੀ ਨਾ, ਫੇਰ ਉਹ ਕਰਿਆਨੇ ਦੀ ਦੁਕਾਨ ਵਾਲੇ ਕਹਿੰਦੇ ਭਾਜੀ ਨੇ ਕਹਿੰਦੇ ਆ ਕੇ ਕਿਹਾ ਕਿ ਕੋਈ ਗੜਬੜ ਲੱਗਦੀ ਆ ਮੈਨੂੰ। ਇੰਨੀ ਦੇਰ ਨੂੰ ਇੱਕ ਸਰਦਾਰ ਭਾਜੀ ਆਏ, ਲੱਕੀ ਲੱਕੀ ਪਤਾ ਨੀ ਕੀ ਨਾਂ ਲੈਂਦੇ ਪਏ ਸੀ ਉਹਨਾਂ ਦਾ, ਉਹ ਆਏ ਕਹਿੰਦੇ ਦੇਖਾਂ, ਉੱਥੇ ਜਾ ਕੇ ਖੜੇ ਹੋਏ ਆ ਉਹੀ ਮੁੰਡੇ ਜਿਨ੍ਹਾਂ ਕੋਲ ਪਿਸਤੌਲ ਫੜੀ।
ਹੂੰ।
ਉਹ ਅੰਦਰ ਚਲੇ ਗਏ, ਉਹਨਾਂ ਨੇ ਗੋਲੀ ਚਲਾਤੀ। ਉਹ ਭਾਜੀ ਨੇ ਅੰਦਰੋਂ ਬਾਹਰੋਂ ਆ ਕੇ ਤਦ ਗੇਟ ਲਗਾਤਾ ਕਿ ਭੱਜ ਨਾ ਜਾਣਗੇ, ਅਸੀਂ ਫੜ ਲਾਂਗੇ ਇਹਨਾਂ ਨੂੰ।
ਜੇ ਗੇਟ ਲਗਾਤਾ ਫਿਰ ਗੇਟ ਲਗਾਉਣ ਤੋਂ ਬਾਅਦ ਭੱਜੇ ਕਿੱਦਾਂ ਵਾ ਉਹ?
ਭੱਜੇ ਏਦਾਂ ਉਹਨਾਂ ਨੇ ਗੇਟ ਲਗਾਤਾ, ਗੇਟ ਨੂੰ ਕੁੰਡਾ ਨਹੀਂ, ਅੱਲੀ ਸੀਗੀ। ਉਹਨੇ ਕੀ ਕੀਤਾ, ਉਹ ਜਿਹੜੇ ਮੁੰਡੇ ਸੀ ਉਹਨੇ ਪਿਸਤੌਲ ਗੋਲੀ ਬਾਹਰ ਨੂੰ ਚਲਾਈ। ਫੇ ਉਹ ਭਾਜੀ ਜ਼ਿਆਦਾ ਡਰ ਗਿਆ ਕਿ ਮੇਰੇ ਨਾਲ ਵੱਜ ਜੇ, ਉਹਨੇ ਡਰਦੇ ਨੇ ਬੂਹਾ ਛੱਡਤਾ, ਉਹ ਪਰੇ ਨੂੰ ਹੋ ਗਿਆ ਤੇ ਗੋਲੀ ਇੱਥੇ ਡੇਗੀ ਬਾਹਰ ਇੱਟਾਂ ਲੱਗ ਗਏ, ਨਾਲ ਹੀ ਉਹ ਭੱਜ ਗਏ।
ਅੱਛਾ।
ਕਿਹੜੀ ਜਗ੍ਹਾ ਤੇ ਆਈ ਹੋਈ ਸੀ ਲੜਕੀ?
ਮਤਲਬ ਕਿ
ਹਾਂਜੀ,
ਕਿਹੜੀ ਜਗ੍ਹਾ ਤੇ ਆਏ ਹੋਏ ਸੀ ਇਹ? ਬਾਹਰੋਂ ਬਾਹਰੋਂ?
ਬਾਹਰੋਂ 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 ਇਹਨਾਂ ਨੂੰ ਪਤਾ ਕਿਹੜੀ ਕੰਟਰੀਆਂ ਚ ਆਏ ਸੀ।
ਇਹਨਾਂ ਨੂੰ ਪਤਾ ਹੈ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਿਵੇਂ ਹੀ ਉਹਨਾਂ ਨੂੰ ਘਟਨਾ ਦੀ ਸੂਚਨਾ ਮਿਲੀ, ਮੌਕੇ ਤੇ ਪਹੁੰਚੇ ਹਾਂ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮਹੱਲਾ ਹੈਗਾ ਆ, ਇੱਥੇ ਕਿਸੇ ਘਰ ਦੇ ਅੰਦਰ ਵੜ ਕੇ ਫਾਇਰ ਹੋਇਆ ਹੈ। ਤੇ ਮੌਕੇ ਤੇ ਜਿਹੜੇ ਹੈਗੇ ਆ ਐਸਐਚਓ ਸਿਟੀ ਤੇ ਮੈਂ ਜਿਹੜਾ ਹੈਗਾ ਆ ਡੀਐਸਪੀ ਕਪੂਰਥਲਾ ਇੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਜਿੱਥੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ।
ਇਹ ਲੜਕੀ ਦਾ ਕੀ ਮਤਲਬ ਕਿ ਕਹਿ ਲਓ ਕਿ ਹੈਗਾ ਜਿਹੜਾ ਕਿ ਕੀ ਮਤਲਬ ਕਿ ਨਾਮ ਸੀ ਤਾਂ ਕਿੱਥੋਂ ਆਈ ਸੀ ਤਾਂ ਕੀ ਮਤਲਬ ਕਿ?
ਲੜਕੀ ਹੇਮਪ੍ਰੀਤ ਕੌਰ ਹੈਗੀ ਹੈ, ਇਹ ਵਾਈਫ ਆਫ ਪਰਮਿੰਦਰ ਸਿੰਘ ਹੈਗੀ ਹੈ ਤੇ ਡਾਈਵੋਰਸੀ ਹੈਗੀ ਹੈ। ਇਹਦੀ ਉਮਰ 40 ਇਅਰਸ ਦੀ ਹੈਗੀ ਹੈ ਤੇ ਬਾਕੀ FIR ਆਪਾਂ ਦਰਜ ਕਰ ਰਹੇ ਤੇ ਇਨਵੈਸਟੀਗੇਸ਼ਨ।
ਮਹੱਲੇ ਵਾਲੇ ਦਾ ਕਹਿਣਾ ਕਿ ਸਵੇਰ ਤੋਂ ਕੁਛ ਦੋ ਬੰਦੇ ਇਹਨਾਂ ਤੋਂ ਰੈਕੀ ਕਰ ਰਹੇ ਸੀ ਤੇ ਜਦੋਂ ਸਾਰਾ ਮਾਮਲਾ ਆਇਆ ਤਾਂ ਉਸ ਬਾਰੇ ਕੋਈ ਪਹਿਚਾਨ ਹੋਈ ਹੈ?
ਨਹੀਂ, ਹਜੇ ਤੱਕ ਕੋਈ ਅਣਪਛਾਤੇ ਬੰਦੇ ਹੀ ਹੈਗੇ ਆ, ਮੋਟਰਸਾਈਕਲ ਤੇ ਆਏ ਸੀਗੇ। ਬਾਕੀ ਆਪਾਂ ਜਿਹੜਾ ਹੈਗਾ ਹੋਰ ਇਨਫੋਰਮੇਸ਼ਨ ਗੈਦਰ ਕਰਕੇ ਤੇ ਟੋਟਲ ਚਾਰ ਚਲੀਆਂ, ਤਿੰਨ ਅੰਦਰ ਚਲੀਆਂ ਤੇ ਇੱਕ ਬਾਹਰ।
ਟੋਟਲ ਕਿੰਨੇ ਗੋਲੀਆਂ ਚੱਲੀਆਂ ਵਾ?
ਜਦੋਂ ਬੰਦੇ ਨੇ ਇੱਥੋਂ ਉਹਨੇ ਉਹ ਮਤਲਬ ਉਹਨੂੰ ਬੰਦੇ ਨੇ ਇੱਥੋਂ ਜਿਹੜੇ ਬਾਹਰਲਾ ਜਿਹੜਾ ਇੱਕ ਬੰਦਾ ਸੀਗਾ ਮੁਹੱਲੇ ਦਾ, ਉਹਨੇ ਗੇਟ ਬੰਦ ਕਰਕੇ ਇਹਨੂੰ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਹਵਾ ਵਿੱਚ ਫਾਇਰ ਕਰਕੇ ਨਿਕਲ ਗਿਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ? ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 4 ਕੁ ਵਜੇ ਦੀ ਗੱਲ ਹੈ।
ਸਰ, ਕਿਸੇ ਦਾ ਸ਼ੱਕ ਵਗੈਰਾ?
ਨਹੀਂ, ਹਜੇ ਤੱਕ ਤਾਂ ਕੋਈ ਸ਼ੱਕ ਨਹੀਂ।
ਪੁਲਿਸ ਦੀ ਇਨਵੈਸਟੀਗੇਸ਼ਨ ਚ ਕੀ ਕਹਿ ਲਓ ਕਿ ਮੌਕੇ ਤੇ ਕੀ ਪ੍ਰੂਫ ਮਿਲੇ ਤੇ ਕੀ?
ਦੇਖੋ, ਹਜੇ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਆ, ਇੰਨੀ ਛੇਤੀ ਕਹਿਣਾ ਮੁਸ਼ਕਿਲ ਹੈਗਾ ਆ। ਬਾਕੀ ਆਪਾਂ ਪਰਚਾ ਦਰਜ ਕਰਕੇ ਆਪਾਂ ਟੀਮਾਂ ਸਾਡੀ ਰੈਡੀ ਹੈਗੀ ਆ ਤੇ ਜਿਹੜੇ ਦੋਸ਼ੀ ਹੈਗੇ ਜਲਦ ਤੋਂ ਜਲਦ ਆਪਾਂ ਫੜ ਲਵਾਂਗੇ।
ਸਰ, ਇਹ ਸੀਸੀਟੀਵੀ ਵਗੈਰਾ ਫਿਲਹਾਲ ਤੇ?
ਨਹੀਂ, ਹਜੇ ਤੱਕ ਕੋਈ ਸੀਸੀਟੀਵੀ ਫੁਟੇਜ ਸਾਨੂੰ ਮਿਲੀ ਨਹੀਂ ਹੈਗੀ ਆ ਤੇ ਜੇ ਕੋਈ ਇਦਾਂ ਦੀ ਹੋਊਗੀ ਤਾਂ ਤੁਹਾਨੂੰ ਨਾਲ ਸ਼ੇਅਰ ਕੀਤਾ ਜਾਊਗਾ।
ਦੇਖਿਆ ਜਾਵੇ ਤਾਂ ਲਗਾਤਾਰ ਅਜਿਹੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਤਾਂ ਲੋਕ ਤਾਂ ਹੁਣ ਆਪਣੇ ਘਰਾਂ ਦੇ ਵਿੱਚ ਵੀ ਸੁਰੱਖਿਅਤ।